ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਰੀਰਕ ਜੀਵਨ ਦੇ ਆਖਰੀ ਦਿਨਾਂ ਬਾਰੇ ਗੱਲ ਕਰਾਂਗੇ। ਤੁਸੀਂ ਉਹ ਤਸਵੀਰ ਪਹਿਲਾਂ ਵੀ ਵੇਖੀ ਹੋਵੇਗੀ, ਇੱਕ ਅੰਗਰੇਜ਼ ਡਾਕਟਰ ਦੀ, ਜਿਸ ਨੇ ਗੁਰੂ ਸਾਹਿਬ ਦਾ ਇਲਾਜ ਕੀਤਾ ਸੀ। ਉਸ ਨੇ ਜ਼ਖਮ ਤੇ ਟਾਂਕੇ ਲਗਾਏ ਸਨ ਜਦੋਂ ਦੋ ਪਠਾਨ ਭਰਾਵਾਂ ਨੇ ਖੰਜਰ ਨਾਲ ਹਮਲਾ ਕੀਤਾ ਸੀ। ਕੌਣ ਸੀ ਉਹ ਅੰਗਰੇਜ਼ ਡਾਕਟਰ? ਉਸ ਨੂੰ ਕਿਹਨਾਂ ਨੇ ਭੇਜਿਆ ਸੀ? ਕੀ ਉਸ ਵੇਲੇ ਅੰਗਰੇਜ਼ ਭਾਰਤ ਆ ਚੁੱਕੇ ਸਨ? ਉਹ ਕਿੰਨੇ ਦਿਨ ਗੁਰੂ ਸਾਹਿਬ ਦੇ ਕੋਲ ਰਿਹਾ? ਕਿਹਾ ਜਾਂਦਾ ਹੈ ਕਿ ਉਸ ਨੂੰ ਹਰ ਰੋਜ਼ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਂਦੀਆਂ ਸਨ। ਉਸ ਨੇ ਇੱਕ ਕਿਤਾਬ ਵੀ ਲਿਖੀ, ਸਟੋਰੀ ਆਫ ਦਾ ਮੋਗੋਲ। ਉਸ ਦਾ ਸਿੱਖਾਂ ਨਾਲ ਪਹਿਲਾਂ ਤੋਂ ਕੀ ਸਬੰਧ ਸੀ? ਉਹ ਦੋ ਪਠਾਨ ਭਰਾ ਕੌਣ ਸਨ? ਗੁਰੂ ਸਾਹਿਬ ਤੇ ਹਮਲਾ ਕਿਉਂ ਕੀਤਾ ਗਿਆ? ਉਸ ਦਿਨ ਦਾ ਪੂਰਾ ਇਤਿਹਾਸ ਕੀ ਕਹਿੰਦਾ ਹੈ? ਕਿਹਨਾਂ ਨੇ ਉਹਨਾਂ ਪਠਾਨਾਂ ਨੂੰ ਭੇਜਿਆ ਸੀ? ਇਤਿਹਾਸਕਾਰ ਵੱਖ-ਵੱਖ ਲੋਕਾਂ ਤੇ ਸ਼ੱਕ ਕਰਦੇ ਹਨ। ਅਸਲ ਸਾਜ਼ਿਸ਼ ਕੀ ਸੀ? ਇਸ ਹਮਲੇ ਦੇ ਪਿੱਛੇ ਕੌਣ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਆਪ ਅਕਾਲ ਪੁਰਖ ਦੇ ਚਰਨਾਂ ਵਿੱਚ Jyoti Jot ਸਮਾ ਗਏ। ਆਪਣੇ ਆਖਰੀ ਸਮੇਂ ਵਿੱਚ ਉਹਨਾਂ ਨੇ ਸਿੱਖਾਂ ਨੂੰ ਕੀ ਉਪਦੇਸ਼ ਦਿੱਤਾ? ਉਹਨਾਂ ਦੇ ਆਖਰੀ ਸ਼ਬਦ ਕੀ ਸਨ? ਕੀ ਉਸ ਵੇਲੇ ਕੋਈ ਚਮਤਕਾਰ ਹੋਇਆ ਸੀ? ਇਤਿਹਾਸਕਾਰ ਕੀ ਲਿਖਦੇ ਹਨ? ਆਓ ਇਹ ਸਾਰਾ ਇਤਿਹਾਸ ਧਿਆਨ ਨਾਲ ਸੁਣੀਏ। ਸਭ ਤੋਂ ਪਹਿਲਾਂ ਗੱਲ ਕਰੀਏ ਉਹਨਾਂ ਦੋ ਪਠਾਨਾਂ ਦੀ, ਉਹ ਕੌਣ ਸਨ? ਇਤਿਹਾਸ ਵਿੱਚ ਉਹਨਾਂ ਦੇ ਨਾਮ ਗੁੱਲ ਖਾਨ ਅਤੇ ਅਤੌਲਾ ਖਾਨ ਕਰਕੇ ਆਉਂਦੇ ਹਨ। ਕੁਝ ਇਤਿਹਾਸਕਾਰ ਗੁੱਲ ਖਾਨ ਨੂੰ ਜਮਸ਼ੇਦ ਖਾਨ ਵੀ ਲਿਖਦੇ ਹਨ ਅਤੇ ਅਤੌਲਾ ਖਾਨ ਨੂੰ ਵਾਸਿਲ ਬੇਗ ਕਿਹਾ ਗਿਆ ਹੈ। ਇਹ ਦੋਵੇਂ ਸਕੇ ਭਰਾ ਸਨ ਅਤੇ ਮੁਸਲਮਾਨ ਪਠਾਨ ਸਨ। ਕਿਹਾ ਜਾਂਦਾ ਹੈ ਕਿ ਪੈਂਦੇ ਖਾਨ ਦੇ ਪੋਤੇ ਸਨ। ਹੁਣ ਸਵਾਲ ਉੱਠਦਾ ਹੈ, ਪੈਂਦੇ ਖਾਨ ਕੌਣ ਸੀ? ਪੈਂਦੇ ਖਾਨ ਉਹੀ ਸੀ ਜਿਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੰਗ ਦੌਰਾਨ ਮਾਰਿਆ ਸੀ। ਦੂਜਾ ਵੱਡਾ ਸਵਾਲ, ਇਹਨਾਂ ਪਠਾਨਾਂ ਨੂੰ ਕਿਸ ਨੇ ਭੇਜਿਆ ਸੀ? ਇੱਥੇ ਇਤਿਹਾਸਕਾਰ ਵੱਖ-ਵੱਖ ਰਾਏ ਦਿੰਦੇ ਹਨ। ਬਹੁਤ ਸਾਰੇ ਲੋਕਾਂ ਦਾ ਸ਼ੱਕ ਸੂਬਾ ਸਰਹਿੰਦ ਵਜੀਦ ਖਾਨ ਵੱਲ ਜਾਂਦਾ ਹੈ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾਇਆ ਸੀ। ਕੁਝ ਇਤਿਹਾਸਕਾਰ ਇਹ ਵੀ ਲਿਖਦੇ ਹਨ ਕਿ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨੇ ਹੀ ਇਹ ਪਠਾਨ ਗੁਰੂ ਸਾਹਿਬ ਉੱਤੇ ਹਮਲਾ ਕਰਨ ਲਈ ਭੇਜੇ ਸਨ। ਪਰ ਇਸ ਗੱਲ ਵਿੱਚ ਕਿੰਨੀ ਸੱਚਾਈ ਹੈ, ਇਹ ਵੀ ਚਰਚਾ ਦਾ ਵਿਸ਼ਾ ਹੈ। ਇੱਕ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ। ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਸਾਹਿਬ ਨੰਦੇੜ ਦੀ ਧਰਤੀ ਤੇ ਸਿੱਖਾਂ ਨੂੰ ਉਪਦੇਸ਼ ਦੇ ਰਹੇ ਸਨ ਤਾਂ ਇੱਕ ਘੋੜਿਆਂ ਦਾ ਵਪਾਰੀ ਉੱਥੇ ਆਇਆ। ਪਹਿਲਾਂ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਰਹਿੰਦੇ ਸਨ ਤਾਂ ਉਸ ਵਪਾਰੀ ਤੋਂ ਘੋੜੇ ਖਰੀਦੇ ਸਨ ਅਤੇ ਕੁਝ ਪੈਸੇ ਬਾਕੀ ਸਨ। ਉਹ ਆ ਕੇ ਆਪਣੇ ਪੈਸੇ ਮੰਗਣ ਲੱਗ ਪਿਆ। ਗੁਰੂ ਸਾਹਿਬ ਨੇ ਕਿਹਾ ਕਿ ਇਸ ਵੇਲੇ ਸਾਡੇ ਕੋਲ ਪੈਸੇ ਨਹੀਂ ਹਨ। ਕਿਹਾ ਜਾਂਦਾ ਹੈ ਕਿ ਉਹ ਰੁੱਸ ਗਿਆ ਅਤੇ ਉਸਨੇ ਹਮਲੇ ਦੀ ਸਾਜ਼ਿਸ਼ ਰਚੀ। ਪਰ ਇਹ ਗੱਲ ਕਿੰਨੀ ਸੱਚ ਹੈ ਤੇ ਕਿੰਨੀ ਬਣਾਈ ਗਈ ਕਹਾਣੀ, ਇਸ ਬਾਰੇ ਵੀ ਅਸੀਂ ਅੱਗੇ ਗੱਲ ਕਰਾਂਗੇ। ਇੱਕ ਹੋਰ ਰਾਏ ਇਹ ਵੀ ਮਿਲਦੀ ਹੈ ਕਿ ਨੰਦੇੜ ਦੇ ਵਿੱਚ ਇੱਕ ਦਿਨ ਜਦੋਂ ਗੁਰੂ ਸਾਹਿਬ ਸੰਗਤ ਨੂੰ ਪ੍ਰਵਚਨ ਦੇ ਰਹੇ ਸਨ ਤਾਂ ਉਹਨਾਂ ਨੇ ਕਿਸੇ ਮੁਸਲਮਾਨ ਫਕੀਰ ਬਾਰੇ ਕੋਈ ਗੱਲ ਕਹੀ। ਉਹ ਗੱਲ ਉੱਥੇ ਬੈਠੇ ਦੋ ਪਠਾਨ ਭਰਾਵਾਂ ਨੂੰ ਚੁੱਭ ਗਈ। ਗੁੱਸੇ ਵਿੱਚ ਆ ਕੇ ਉਹਨਾਂ ਨੇ ਗੁਰੂ ਸਾਹਿਬ ਤੇ ਹਮਲਾ ਕਰ ਦਿੱਤਾ। ਇਤਿਹਾਸ ਵਿੱਚ ਵੱਖ-ਵੱਖ ਕਹਾਣੀਆਂ ਅਤੇ ਰਾਇਆਂ ਮਿਲਦੀਆਂ ਹਨ। ਅਸਲ ਸੱਚਾਈ ਕੀ ਹੈ, ਕਿਹੜੀ ਗੱਲ ਸਹੀ ਹੈ ਅਤੇ ਕਿਹੜੀ ਗਲਤ? ਹੁਣ ਅਸੀਂ ਉਹ ਕਾਰਨ ਵੇਖੀਏ ਜੋ ਪੁਰਾਣੇ ਇਤਿਹਾਸਕਾਰਾਂ ਨੇ ਲਿਖੇ ਹਨ ਕਿ ਕਿਉਂ ਗੁਰੂ ਸਾਹਿਬ ਤੇ ਹਮਲਾ ਹੋਇਆ। ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਬਹਾਦਰ ਸ਼ਾਹ ਦੀ। ਉਸ ਤੇ ਸ਼ੱਕ ਕਿਉਂ ਕੀਤਾ ਗਿਆ? ਮੁਗਲ ਦਰਬਾਰ ਦੇ ਰਿਕਾਰਡਾਂ ਵਿੱਚ ਇੱਕ ਗੱਲ ਮਿਲਦੀ ਹੈ, ਉੱਥੇ ਦਰਜ ਹੈ ਜਮਸ਼ੇਦ ਖਾਨ, ਜਿਸ ਨੇ ਗੁਰੂ ਸਾਹਿਬ ਤੇ ਖੰਜਰ ਨਾਲ ਹਮਲਾ ਕੀਤਾ ਸੀ, ਉਸ ਦੇ ਮਾਰੇ ਜਾਣ ਤੋਂ ਬਾਅਦ ਉਸ ਦੇ ਪੁੱਤਰ ਨੂੰ ਮਾਤਮੀ ਖਿਲਤ ਭੇਜੀ ਗਈ। ਇਹ ਹੁਕਮ ਬਹਾਦਰ ਸ਼ਾਹ ਵੱਲੋਂ ਦਿੱਤਾ ਗਿਆ ਦੱਸਿਆ ਜਾਂਦਾ ਹੈ। ਜਦੋਂ ਇਹ ਦਰਜ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਮਸ਼ੇਦ ਖਾਨ ਨੂੰ ਮਾਰ ਦਿੱਤਾ ਤਾਂ ਉਸ ਦੇ ਪਰਿਵਾਰ ਨੂੰ ਸਨਮਾਨ ਦੇ ਤੌਰ ਤੇ ਖਿਲਤ ਭੇਜੀ ਗਈ। ਇੱਥੋਂ ਬਹਾਦਰ ਸ਼ਾਹ ਤੇ ਸ਼ੱਕ ਪੈਦਾ ਹੋਇਆ। ਕੁਝ ਇਤਿਹਾਸਕਾਰ ਇਹ ਵੀ ਲਿਖਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰ ਸ਼ਾਹ ਨੂੰ ਤੀਹ ਤੋਂ ਵੱਧ ਲੋਕਾਂ ਦੀ ਇੱਕ ਸੂਚੀ ਦਿੱਤੀ ਸੀ, ਜਿਨ੍ਹਾਂ ਵਿੱਚ ਵਜੀਦ ਖਾਨ, ਸੁੱਚਾ ਨੰਦ ਅਤੇ ਕਈ ਪਹਾੜੀ ਰਾਜੇ ਸ਼ਾਮਿਲ ਸਨ ਅਤੇ ਕਿਹਾ ਸੀ ਕਿ ਇਹ ਸਾਡੇ ਹਵਾਲੇ ਕਰੋ। ਬਹਾਦਰ ਸ਼ਾਹ ਗੁਰੂ ਸਾਹਿਬ ਦੀ ਇੱਜ਼ਤ ਤਾਂ ਕਰਦਾ ਸੀ, ਉਹਨਾਂ ਨੂੰ ਇੱਕ ਪੀਰ ਪੈਗੰਬਰ ਵਾਂਗ ਮੰਨਦਾ ਵੀ ਸੀ, ਪਰ ਕਈ ਇਤਿਹਾਸਕਾਰ ਉਸ ਨੂੰ ਡਰਪੋਕ ਬਾਦਸ਼ਾਹ ਲਿਖਦੇ ਹਨ। ਉਹ ਗੁਰੂ ਸਾਹਿਬ ਦੇ ਵਿਰੋਧੀਆਂ ਖਿਲਾਫ ਕੋਈ ਤਕੜਾ ਕਦਮ ਨਹੀਂ ਚੁੱਕ ਸਕਿਆ। ਕਿਹਾ ਜਾਂਦਾ ਹੈ ਕਿ ਸਿੱਧਾ ਇਨਕਾਰ ਵੀ ਨਹੀਂ ਕਰ ਸਕਦਾ ਸੀ। ਇਸ ਲਈ ਕੁਝ ਇਤਿਹਾਸਕਾਰ ਮੰਨਦੇ ਹਨ ਕਿ ਉਸਨੇ ਗੁਪਤ ਤੌਰ ਤੇ ਹਮਲਾ ਕਰਵਾਇਆ ਹੋਵੇ, ਪਰ ਇਹ ਸਿਰਫ ਸ਼ੱਕ ਹੈ, ਪੱਕਾ ਸਬੂਤ ਨਹੀਂ। ਦੂਜੀ ਗੱਲ ਘੋੜਿਆਂ ਵਾਲੇ ਵਪਾਰੀ ਦੀ ਕੀਤੀ ਜਾਂਦੀ ਹੈ। ਉਹ ਵਪਾਰੀ ਨੰਦੇੜ ਆਇਆ ਸੀ, ਇਹ ਸਹੀ ਹੈ। ਗੁਰੂ ਸਾਹਿਬ ਨੇ ਕਿਹਾ ਸੀ ਕਿ ਇਸ ਵੇਲੇ ਸਾਡੇ ਕੋਲ ਰਕਮ ਨਹੀਂ ਹੈ। ਉਹਨਾਂ ਨੇ ਇੱਕ ਚਿੱਠੀ ਵੀ ਲਿਖ ਕੇ ਦਿੱਤੀ ਸੀ ਕਿ ਜਦੋਂ ਮੇਰੇ ਸਿੰਘਾਂ ਕੋਲ ਜਾਵੇਂਗਾ, ਉਹ ਤੇਰੇ ਬਣਦੇ ਪੈਸੇ ਦੋਗੁਣੇ ਤਿੱਗਣੇ ਦੇਣਗੇ। ਸੋਚੋ, ਜੋ ਗੁਰੂ ਸਾਰੀ ਉਮਰ ਮਨੁੱਖਤਾ ਨੂੰ ਹੱਕ ਨਾ ਮਾਰਨ ਦੀ ਸਿੱਖਿਆ ਦਿੰਦੇ ਰਹੇ, ਜੋ ਹਮੇਸ਼ਾ ਮਜ਼ਲੂਮਾਂ ਦੇ ਹੱਕ ਵਿੱਚ ਖੜੇ ਰਹੇ, ਕੀ ਉਹ ਕਿਸੇ ਦਾ ਹੱਕ ਮਾਰ ਸਕਦੇ ਸਨ? ਇਹ ਗੱਲ ਗੁਰੂ ਸਾਹਿਬ ਦੀ ਸ਼ਖਸੀਅਤ ਨਾਲ ਮੇਲ ਨਹੀਂ ਖਾਂਦੀ, ਇਸ ਲਈ ਇਹ ਕਾਰਨ ਕਮਜ਼ੋਰ ਲੱਗਦਾ ਹੈ। ਇੱਕ ਹੋਰ ਰਾਏ ਇਹ ਦਿੱਤੀ ਜਾਂਦੀ ਹੈ ਕਿ ਗੁਰੂ ਸਾਹਿਬ ਨੇ ਕਿਸੇ ਮੁਸਲਮਾਨ ਫਕੀਰ ਜਾਂ ਪੈਗੰਬਰ ਬਾਰੇ ਕੋਈ ਚੁੱਭਦੀ ਗੱਲ ਕਹੀ ਜੋ ਦੋ ਪਠਾਨਾਂ ਨੂੰ ਚੁੱਭ ਗਈ ਅਤੇ ਉਹਨਾਂ ਨੇ ਗੁੱਸੇ ਵਿੱਚ ਹਮਲਾ ਕਰ ਦਿੱਤਾ, ਪਰ ਇਹ ਵੀ ਗੁਰੂ ਸਾਹਿਬ ਦੀ ਸ਼ਖਸੀਅਤ ਨਾਲ ਮੇਲ ਨਹੀਂ ਖਾਂਦੀ।
ਗੁਰੂ ਗੋਬਿੰਦ ਸਿੰਘ ਜੀ ਉਹ ਮਹਾਨ ਹਸਤੀ ਸਨ ਜਿਨ੍ਹਾਂ ਨੇ ਕਿਹਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਉਹਨਾਂ ਨੇ ਪੀਰ ਬੁੱਧੂ ਸ਼ਾਹ ਨੂੰ ਗਲੇ ਲਾਇਆ, ਗਨੀ ਖਾਨ ਤੇ ਨਬੀ ਖਾਨ ਨੂੰ ਆਪਣੇ ਪੁੱਤਰਾਂ ਵਾਂਗ ਮੰਨਿਆ। ਉਹਨਾਂ ਦੀ ਫੌਜ ਵਿੱਚ ਸਿੱਖਾਂ ਦੇ ਨਾਲ ਕਈ ਮੁਸਲਮਾਨ ਵੀ ਸੇਵਾ ਕਰਦੇ ਸਨ। ਫਿਰ ਕਿਵੇਂ ਮੰਨਿਆ ਜਾ ਸਕਦਾ ਹੈ ਕਿ ਉਹ ਕਿਸੇ ਧਰਮ ਦੇ ਖਿਲਾਫ ਸਨ? ਕੁਝ ਲੋਕ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ, ਪਰ ਸੱਚ ਇਹ ਹੈ ਕਿ ਉਹਨਾਂ ਨੇ ਜ਼ੁਲਮ ਦੇ ਖਿਲਾਫ ਜੰਗ ਲੜੀ, ਚਾਹੇ ਉਹ ਜ਼ਾਲਮ ਔਰੰਗਜ਼ੇਬ ਹੋਵੇ, ਵਜੀਦ ਖਾਨ ਹੋਵੇ ਜਾਂ ਪਹਾੜੀ ਰਾਜੇ ਹੋਣ ਜਾਂ ਉਸ ਵੇਲੇ ਦੇ ਭ੍ਰਿਸ਼ਟ ਮਸੰਦ। ਗੁਰੂ ਸਾਹਿਬ ਦਾ ਵਿਰੋਧ ਕਿਸੇ ਧਰਮ ਨਾਲ ਨਹੀਂ ਸੀ, ਉਹਨਾਂ ਦਾ ਵਿਰੋਧ ਸਿਰਫ ਅਨਿਆਏ ਅਤੇ ਜ਼ੁਲਮ ਨਾਲ ਸੀ। ਇਸ ਲਈ ਇਤਿਹਾਸ ਦੀਆਂ ਇਹ ਵੱਖ-ਵੱਖ ਰਾਏ ਸੁਣ ਕੇ ਸਾਨੂੰ ਸੋਚਣਾ ਪਵੇਗਾ ਸੱਚ ਕੀ ਹੈ ਅਤੇ ਅਫਵਾਹ ਕੀ ਹੈ। ਆਓ ਅੱਗੇ ਹੋਰ ਗਹਿਰਾਈ ਨਾਲ ਇਸ ਮਾਮਲੇ ਨੂੰ ਸਮਝੀਏ। ਇਹ ਕਿਵੇਂ ਕਿਹਾ ਜਾ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕਿਸੇ ਇੱਕ ਫਿਰਕੇ ਜਾਂ ਕਿਸੇ ਧਰਮ ਦੇ ਖਿਲਾਫ ਲੜੇ? ਇਹ ਗੱਲ ਬਿਲਕੁਲ ਗਲਤ ਹੈ। ਇਸੇ ਤਰ੍ਹਾਂ ਇਹ ਵੀ ਠੀਕ ਨਹੀਂ ਲੱਗਦਾ ਕਿ ਗੁਰੂ ਸਾਹਿਬ ਨੇ ਕਿਸੇ ਮੁਸਲਮਾਨ ਫਕੀਰ ਜਾਂ ਪੈਗੰਬਰ ਬਾਰੇ ਕੁਝ ਗਲਤ ਕਿਹਾ ਹੋਵੇ ਤੇ ਉਸ ਦੀ ਰੰਜਿਸ਼ ਵਿੱਚ ਹਮਲਾ ਹੋਇਆ ਹੋਵੇ। ਇਹ ਗੱਲਾਂ ਗੁਰੂ ਸਾਹਿਬ ਦੀ ਸ਼ਖਸੀਅਤ ਨਾਲ ਮੇਲ ਨਹੀਂ ਖਾਂਦੀਆਂ। ਹੁਣ ਆਓ ਵਜੀਦ ਖਾਨ ਵੱਲ। ਕਈ ਇਤਿਹਾਸਕਾਰਾਂ ਨੇ ਉਸ ਬਾਰੇ ਕਾਫੀ ਕਾਰਨ ਦਿੱਤੇ ਹਨ ਅਤੇ ਵੱਡੀ ਰਾਏ ਇਹ ਬਣਦੀ ਹੈ ਕਿ ਉਹ ਦੋ ਪਠਾਨ ਉਸ ਦੇ ਹੀ ਭੇਜੇ ਹੋਏ ਹਨ। ਵਜੀਦ ਖਾਨ ਕਿਉਂ ਡਰਦਾ ਸੀ? ਉਸ ਨੂੰ ਇਤਿਹਾਸ ਯਾਦ ਸੀ। ਉਸ ਨੂੰ ਪਤਾ ਸੀ ਕਿ ਜਦੋਂ ਬਾਦਸ਼ਾਹ ਜਹਾਂਗੀਰ ਨੇ ਚੰਦੂ ਪਾਪੀ, ਜਿਸ ਨੇ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਸਨ, ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹਵਾਲੇ ਕੀਤਾ ਤਾਂ ਸਿੱਖਾਂ ਨੇ ਉਸ ਨੂੰ ਸਖਤ ਸਜ਼ਾ ਦਿੱਤੀ ਸੀ। ਵਜੀਦ ਖਾਨ ਸੋਚਦਾ ਹੋਵੇਗਾ ਕਿ ਕੱਲ੍ਹ ਨੂੰ ਮੇਰੇ ਨਾਲ ਵੀ ਇਹੀ ਹੋ ਸਕਦਾ। ਜੇ ਬਹਾਦਰ ਸ਼ਾਹ ਨੇ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਹਵਾਲੇ ਕਰ ਦਿੱਤਾ ਤਾਂ ਮੇਰਾ ਅੰਜਾਮ ਵੀ ਬੁਰਾ ਹੋਵੇਗਾ। ਇਹ ਡਰ ਉਸ ਦੇ ਮਨ ਵਿੱਚ ਹੋ ਸਕਦਾ ਸੀ। ਇੱਕ ਹੋਰ ਕਾਰਨ ਵੀ ਦੱਸਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਬਹਾਦਰ ਸ਼ਾਹ ਨੇ ਵਜੀਦ ਖਾਨ ਤੇ ਜੁਰਮਾਨਾ ਲਗਾਇਆ ਸੀ ਅਤੇ ਹੁਕਮ ਦਿੱਤਾ ਸੀ ਕਿ ਉਹ ਹਰ ਰੋਜ਼ ਖਜ਼ਾਨੇ ਵਿੱਚੋਂ ਕੁਝ ਰਕਮ ਗੁਰੂ ਗੋਬਿੰਦ ਸਿੰਘ ਜੀ ਨੂੰ ਹਰਜਾਨੇ ਵਜੋਂ ਅਦਾ ਕਰੇ। ਇਸ ਨਾਲ ਵੀ ਵਜੀਦ ਖਾਨ ਨੂੰ ਅਹਿਸਾਸ ਹੋ ਗਿਆ ਸੀ ਕਿ ਬਹਾਦਰ ਸ਼ਾਹ ਗੁਰੂ ਸਾਹਿਬ ਦੇ ਨੇੜੇ ਹੈ ਅਤੇ ਉਹਨਾਂ ਦੀ ਇੱਜ਼ਤ ਕਰਦਾ ਹੈ। ਇਹ ਸਾਰੀਆਂ ਗੱਲਾਂ ਮਿਲਾ ਕੇ ਇਤਿਹਾਸਕਾਰ ਮੰਨਦੇ ਹਨ ਕਿ ਵਜੀਦ ਖਾਨ ਨੇ ਆਪਣੀ ਸੁਰੱਖਿਆ ਅਤੇ ਬਦਲੇ ਦੀ ਭਾਵਨਾ ਕਰਕੇ ਇਹ ਸਾਜ਼ਿਸ਼ ਰਚੀ ਹੋਵੇਗੀ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਉਹ ਪਠਾਨ ਸਰਹੰਦ ਤੋਂ ਭੇਜੇ ਗਏ ਸਨ। ਵਜੀਦ ਖਾਨ ਨੇ ਉਹਨਾਂ ਨੂੰ ਵੱਡੇ ਲਾਲਚ ਦਿੱਤੇ, ਬਹੁਤ ਧਨ ਦੌਲਤ ਦੇ ਵਾਅਦੇ ਕੀਤੇ, ਨਾਲ ਹੀ ਜਜ਼ਬਾਤੀ ਤਰੀਕੇ ਨਾਲ ਭੜਕਾਇਆ ਵੀ ਗਿਆ। ਕਿਹਾ ਗਿਆ, ਤੁਹਾਡੇ ਦਾਦੀ ਨੂੰ ਗੁਰੂ ਜੀ ਦੇ ਦਾਦੇ ਨੇ ਮਾਰਿਆ ਸੀ, ਅੱਜ ਬਦਲਾ ਲੈਣ ਦਾ ਸਮਾਂ ਹੈ। ਇਸ ਤਰ੍ਹਾਂ ਉਹਨਾਂ ਨੂੰ ਉਕਸਾਇਆ ਗਿਆ। ਕਿਹਾ ਜਾਂਦਾ ਹੈ ਕਿ ਇਹ ਪਠਾਨ ਸਭ ਤੋਂ ਪਹਿਲਾਂ ਬੁਰਹਾਨਪੁਰ ਗਏ, ਜਿੱਥੇ ਮਾਤਾ ਸੁੰਦਰੀ ਜੀ ਸਨ।
ਉਹਨਾਂ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਦਾ ਟਿਕਾਣਾ ਪੁੱਛਿਆ। ਉੱਥੋਂ ਪਤਾ ਲੈ ਕੇ ਉਹ ਨੰਦੇੜ ਪਹੁੰਚੇ। ਲਿਖਦੇ ਹਨ ਕਿ ਉਹਨਾਂ ਨੇ ਤੁਰੰਤ ਹਮਲਾ ਨਹੀਂ ਕੀਤਾ, ਪਹਿਲਾਂ ਉਹਨਾਂ ਨੇ ਵਿਸ਼ਵਾਸ ਬਣਾਇਆ। ਗੁਰੂ ਸਾਹਿਬ ਜਦੋਂ ਸਿੱਖਾਂ ਨੂੰ ਕੋਈ ਸੇਵਾ ਦਿੰਦੇ, ਇਹ ਦੋਵੇਂ ਸਭ ਤੋਂ ਪਹਿਲਾਂ ਦੌੜ ਕੇ ਆ ਜਾਂਦੇ, ਹਰ ਕੰਮ ਅੱਗੇ ਹੋ ਕੇ ਕਰਦੇ। ਹੌਲੀ-ਹੌਲੀ ਉਹਨਾਂ ਨੇ ਆਪਣੀ ਨੇੜਤਾ ਬਣਾ ਲਈ। ਕੁਝ ਲਿਖਤਾਂ ਵਿੱਚ ਇਹ ਵੀ ਆਉਂਦਾ ਹੈ ਕਿ ਉਹ ਇੰਨਾ ਵਿਸ਼ਵਾਸ ਜਿੱਤ ਗਏ ਸਨ ਕਿ ਜਦੋਂ ਗੁਰੂ ਸਾਹਿਬ ਸ਼ਿਕਾਰ ਲਈ ਜਾਂਦੇ, ਉਹਨਾਂ ਨੂੰ ਵੀ ਨਾਲ ਲੈ ਜਾਂਦੇ ਸਨ। ਹੁਣ ਇੱਕ ਸਵਾਲ ਫਿਰ ਉੱਠਦਾ ਹੈ, ਜੇ ਬਹਾਦਰ ਸ਼ਾਹ ਇਸ ਸਾਜ਼ਿਸ਼ ਵਿੱਚ ਸ਼ਾਮਿਲ ਨਹੀਂ ਸੀ ਤਾਂ ਫਿਰ ਜਮਸ਼ੇਦ ਖਾਨ ਦੇ ਮਾਰੇ ਜਾਣ ਤੋਂ ਬਾਅਦ ਉਸ ਦੇ ਪੁੱਤਰ ਨੂੰ ਮਾਤਮੀ ਖਿਲਤ ਕਿਉਂ ਭੇਜੀ ਗਈ? ਜਦੋਂ ਅਸੀਂ ਇਤਿਹਾਸ ਨੂੰ ਧਿਆਨ ਨਾਲ ਵੇਖਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਜਮਸ਼ੇਦ ਖਾਨ ਇੱਕ ਸਰਕਾਰੀ ਅਹੁਦੇ ਤੇ ਸੀ, ਉਹ ਮੁਗਲ ਦਰਬਾਰ ਦਾ ਨੌਕਰ ਸੀ। ਸੰਭਵ ਹੈ ਕਿ ਦਰਬਾਰ ਦਾ ਕੋਈ ਰਿਵਾਜ ਹੋਵੇ, ਜੇ ਕੋਈ ਸਰਕਾਰੀ ਅਧਿਕਾਰੀ ਮਰ ਜਾਂਦਾ ਹੈ ਤਾਂ ਉਸ ਦੇ ਪਰਿਵਾਰ ਨੂੰ ਰਸਮੀ ਤੌਰ ਤੇ ਮਾਤਮੀ ਖਿਲਤ ਭੇਜੀ ਜਾਂਦੀ ਹੋਵੇ। ਇਹ ਵੀ ਇੱਕ ਸੰਭਾਵਨਾ ਹੈ, ਪਰ ਜ਼ਿਆਦਾਤਰ ਇਤਿਹਾਸਕਾਰਾਂ ਦਾ ਸ਼ੱਕ ਫਿਰ ਵੀ ਵਜ਼ੀਰ ਖਾਨ ਵੱਲ ਹੀ ਜਾਂਦਾ ਹੈ। ਕਈ ਗੱਲਾਂ ਇਸ ਵੱਲ ਇਸ਼ਾਰਾ ਕਰਦੀਆਂ ਹਨ ਕਿ ਇਹ ਪਠਾਨ ਉਸ ਦੇ ਹੀ ਭੇਜੇ ਹੋਏ ਸਨ। ਹੁਣ ਆਓ ਉਸ ਦਿਨ ਦੀ ਗੱਲ ਕਰੀਏ ਜਦੋਂ ਹਮਲਾ ਹੋਇਆ। ਉਹ ਸ਼ਾਮ ਦਾ ਸਮਾਂ ਸੀ। ਰਹਿਰਾਸ ਸਾਹਿਬ ਦਾ ਪਾਠ ਸਮਾਪਤ ਹੋਇਆ, ਸੰਗਤ ਆਪਣੇ ਆਪਣੇ ਟਿਕਾਣਿਆਂ ਵੱਲ ਚਲੀ ਗਈ। ਗੁਰੂ ਸਾਹਿਬ ਵੀ ਆਪਣੇ ਤੰਬੂ ਵਿੱਚ ਆ ਕੇ ਆਪਣੇ ਪਲੰਘ ਤੇ ਆਰਾਮ ਕਰਨ ਲੱਗੇ। ਉਹ ਦੋਵੇਂ ਭਰਾ ਗੁੱਲ ਖਾਨ ਤੇ ਅਤੌਲਾ ਖਾਨ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਚੁੱਪਚਾਪ ਤੰਬੂ ਤੱਕ ਪਹੁੰਚ ਗਏ। ਉਸ ਵੇਲੇ ਤੰਬੂ ਵਿੱਚ ਕਹਿੰਦੇ ਹਨ ਕਿ ਇੱਕ ਸੇਵਾਦਾਰ ਵੀ ਮੌਜੂਦ ਸੀ, ਪਰ ਗੁਰੂ ਸਾਹਿਬ ਨੇ ਉਸ ਨੂੰ ਕਿਸੇ ਕੰਮ ਲਈ ਬਾਹਰ ਭੇਜ ਦਿੱਤਾ। ਇਹੀ ਉਹ ਮੌਕਾ ਸੀ ਜਿਸ ਦੀ ਉਹ ਉਡੀਕ ਕਰ ਰਹੇ ਸਨ। ਜਦੋਂ ਗੁਰੂ ਸਾਹਿਬ ਆਰਾਮ ਕਰ ਰਹੇ ਸਨ, ਅਚਾਨਕ ਇੱਕ ਨੇ ਖੰਜਰ ਕੱਢ ਕੇ ਬਹੁਤ ਜ਼ੋਰ ਨਾਲ ਵਾਰ ਕਰ ਦਿੱਤਾ। ਖੰਜਰ ਗੁਰੂ ਸਾਹਿਬ ਦੇ ਖੱਬੇ ਪਾਸੇ ਪਸਲੀਆਂ ਹੇਠਾਂ ਲੱਗਿਆ, ਖੂਨ ਵਗਣਾ ਸ਼ੁਰੂ ਹੋ ਗਿਆ। ਕਿਹਾ ਜਾਂਦਾ ਹੈ ਕਿ ਵਾਰ ਬਹੁਤ ਗਹਿਰਾ ਸੀ। ਜਦੋਂ ਦੂਜਾ ਵਾਰ ਕਰਨ ਲਈ ਉਹ ਅੱਗੇ ਵਧਿਆ, ਤਦ ਗੁਰੂ ਸਾਹਿਬ ਨੇ ਆਪਣੇ ਖੱਬੇ ਹੱਥ ਨਾਲ ਉਸ ਦੀ ਬਾਂਹ ਨੂੰ ਫੜ ਲਿਆ ਅਤੇ ਸੱਜੇ ਹੱਥ ਨਾਲ ਆਪਣੇ ਕੋਲ ਪਈ ਤੇਗ ਚੁੱਕ ਕੇ ਇੱਕੋ ਵਾਰ ਵਿੱਚ ਉਸ ਨੂੰ ਢੇਰ ਕਰ ਦਿੱਤਾ। ਦੂਜਾ ਪਠਾਨ ਇਹ ਦ੍ਰਿਸ਼ ਦੇਖ ਕੇ ਭੱਜਣ ਲੱਗਾ। ਗੁਰੂ ਸਾਹਿਬ ਨੇ ਕਹਿੰਦੇ ਨੇ ਕਿ ਉੱਚੀ ਆਵਾਜ਼ ਵਿੱਚ ਸਿੰਘਾਂ ਨੂੰ ਬੁਲਾਇਆ। ਸਿੰਘ ਦੌੜ ਕੇ ਤੰਬੂ ਵਿੱਚ ਆਏ। ਗੁਰੂ ਸਾਹਿਬ ਦਾ ਚਿੱਟਾ ਬਾਣਾ ਖੂਨ ਨਾਲ ਲਾਲ ਹੋ ਚੁੱਕਾ ਸੀ, ਜ਼ਖਮ ਗਹਿਰਾ ਸੀ ਅਤੇ ਪਲੰਘ ਤੋਂ ਵੀ ਖੂਨ ਟਪਕ ਰਿਹਾ ਸੀ। ਇਹ ਦੇਖ ਕੇ ਸਿੱਖ ਘਬਰਾ ਗਏ, ਪਰ ਗੁਰੂ ਸਾਹਿਬ ਬਹੁਤ ਹੌਸਲੇ ਵਿੱਚ ਸਨ। ਉਹ ਇੱਕ ਹੱਥ ਨਾਲ ਜ਼ਖਮ ਨੂੰ ਦਬਾ ਕੇ ਖੂਨ ਰੋਕ ਰਹੇ ਸਨ। ਜੋ ਦੂਜਾ ਪਠਾਨ ਭੱਜ ਰਿਹਾ ਸੀ, ਸਿੱਖਾਂ ਨੇ ਉਸ ਨੂੰ ਫੜ ਲਿਆ ਅਤੇ ਉੱਥੇ ਹੀ ਖਤਮ ਕਰ ਦਿੱਤਾ। ਫਿਰ ਇੱਕ ਹਕੀਮ ਅਮਰ ਸਿੰਘ ਨੂੰ ਬੁਲਾਇਆ ਗਿਆ, ਜੋ ਜ਼ਖਮ ਸੀਨ ਦਾ ਕੰਮ ਕਰਦਾ ਸੀ।
ਉਸਨੇ ਆ ਕੇ ਗੁਰੂ ਸਾਹਿਬ ਦਾ ਜ਼ਖਮ ਸੀ ਦਿੱਤਾ। ਜਦੋਂ ਇਹ ਖਬਰ ਬਹਾਦਰ ਸ਼ਾਹ ਤੱਕ ਪਹੁੰਚੀ, ਉਸਨੇ ਆਪਣੇ ਨਿੱਜੀ ਡਾਕਟਰ ਨਿਕੋਲਾ ਮਨੂਚੀ ਨੂੰ ਭੇਜਿਆ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਅਗਲੇ ਦਿਨ ਮਨੂਚੀ ਪਹੁੰਚਿਆ। ਉਸਨੇ ਜ਼ਖਮ ਖੋਲ੍ਹ ਕੇ ਦੁਬਾਰਾ ਟਾਂਕੇ ਲਗਾਏ ਅਤੇ ਜੜੀਆਂ ਬੂਟੀਆਂ ਨਾਲ ਇਲਾਜ ਸ਼ੁਰੂ ਕੀਤਾ। ਕਿਹਾ ਜਾਂਦਾ ਹੈ ਕਿ ਉਹ ਲਗਭਗ ਬਾਰਾਂ ਦਿਨ ਤੱਕ ਨੰਦੇੜ ਵਿੱਚ ਰਹਿ ਕੇ ਗੁਰੂ ਸਾਹਿਬ ਦਾ ਇਲਾਜ ਕਰਦਾ ਰਿਹਾ। ਹੁਣ ਸਵਾਲ ਉੱਠਦਾ ਹੈ ਕਿ ਇਹ ਨਿਕੋਲਾ ਮਨੂਚੀ ਕੌਣ ਸੀ? ਉਹ ਵੈਨਿਸ ਦਾ ਰਹਿਣ ਵਾਲਾ ਸੀ। ਕੱਚੀ ਉਮਰ ਵਿੱਚ ਹੀ ਭਾਰਤ ਆ ਗਿਆ ਸੀ। ਪਹਿਲਾਂ ਉਹ ਦਾਰਾ ਸ਼ਿਕੋਹ ਦੀ ਸੇਵਾ ਵਿੱਚ ਰਿਹਾ। ਜਦੋਂ ਔਰੰਗਜ਼ੇਬ ਨੇ ਦਾਰਾ ਸ਼ਿਕੋਹ ਨੂੰ ਮਾਰ ਦਿੱਤਾ ਤਾਂ ਮਨੂਚੀ ਨੇ ਔਰੰਗਜ਼ੇਬ ਦੀ ਨੌਕਰੀ ਨਹੀਂ ਕੀਤੀ। ਬਾਅਦ ਵਿੱਚ ਉਹ ਰਾਜਾ ਜੈ ਸਿੰਘ ਕੋਲ ਰਿਹਾ ਅਤੇ ਫਿਰ ਲਾਹੌਰ ਵੱਲ ਆ ਗਿਆ। ਇੱਕ ਪ੍ਰਸਿੱਧ ਸਾਖੀ ਵੀ ਇਸ ਨਾਲ ਜੁੜੀ ਮਿਲਦੀ ਹੈ। ਕਿਹਾ ਜਾਂਦਾ ਹੈ ਕਿ ਦਾਰਾ ਸ਼ਿਕੋਹ ਦਾ ਇਲਾਜ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੇ ਦਵਾਖਾਨੇ ਵਿੱਚ ਹੋਇਆ ਸੀ। ਉਸ ਵੇਲੇ ਮਨੂਚੀ ਦਾਰਾ ਸ਼ਿਕੋਹ ਦੇ ਨਾਲ ਸੀ। ਜਦੋਂ ਦਾਰਾ ਸ਼ਿਕੋਹ ਦਾ ਇਲਾਜ ਕਿਤੇ ਨਹੀਂ ਹੋ ਰਿਹਾ ਸੀ, ਤਦ ਉਸ ਨੂੰ ਪਤਾ ਲੱਗਿਆ ਕਿ ਗੁਰੂ ਹਰਰਾਏ ਸਾਹਿਬ ਜੀ ਦਾ ਦਵਾਖਾਨਾ ਉਸ ਸਮੇਂ ਏਸ਼ੀਆ ਦੇ ਸਭ ਤੋਂ ਵਧੀਆ ਇਲਾਜ ਕੇਂਦਰਾਂ ਵਿੱਚੋਂ ਗਿਣਿਆ ਜਾਂਦਾ ਸੀ। ਮਨੂਚੀ ਉੱਥੇ ਗਿਆ ਅਤੇ ਗੁਰੂ ਸਾਹਿਬ ਨੇ ਦਵਾਈ ਦਿੱਤੀ, ਜਿਸ ਨਾਲ ਦਾਰਾ ਸ਼ਿਕੋਹ ਠੀਕ ਹੋ ਗਿਆ। ਇਸ ਘਟਨਾ ਤੋਂ ਬਾਅਦ ਮਨੂਚੀ ਦੇ ਦਿਲ ਵਿੱਚ ਸਿੱਖ ਗੁਰੂਆਂ ਲਈ ਪਹਿਲਾਂ ਤੋਂ ਵੀ ਜ਼ਿਆਦਾ ਇੱਜ਼ਤ ਬਣ ਗਈ। ਆਪਣੀ ਕਿਤਾਬ ਸਟੋਰੀ ਆਫ ਦਾ ਮਗੋਰ ਵਿੱਚ ਵੀ ਉਸਨੇ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਇਸ ਤਰ੍ਹਾਂ ਹਮਲੇ ਤੋਂ ਬਾਅਦ ਦਾ ਇਲਾਜ ਅਤੇ ਉਸ ਨਾਲ ਜੁੜਿਆ ਇਤਿਹਾਸ ਵੀ ਬਹੁਤ ਰੌਚਕ ਹੈ। ਅੱਗੇ ਵੇਖੀਏ ਫਿਰ ਕੀ ਹੋਇਆ, ਜ਼ਖਮ ਕਿਵੇਂ ਭਰਿਆ ਅਤੇ ਗੁਰੂ ਸਾਹਿਬ ਦੇ ਆਖਰੀ ਦਿਨ ਕਿਵੇਂ ਬੀਤੇ। ਇਤਿਹਾਸਕਾਰ ਲਿਖਦੇ ਨੇ ਕਿ ਹਮਲੇ ਤੋਂ ਬਾਅਦ ਗੁਰੂ ਸਾਹਿਬ ਦੀ ਹਾਲਤ ਹੌਲੀ-ਹੌਲੀ ਸੁਧਰਨ ਲੱਗ ਪਈ। ਦਿਨੋਂ ਦਿਨ ਤੰਦਰੁਸਤੀ ਵਾਪਸ ਆ ਰਹੀ ਸੀ। ਪਰ ਇੱਥੇ ਇਤਿਹਾਸ ਵਿੱਚ ਦੋ ਵੱਖ-ਵੱਖ ਰਾਇਆਂ ਮਿਲਦੀਆਂ ਹਨ। ਕੁਝ ਇਤਿਹਾਸਕਾਰ ਲਿਖਦੇ ਹਨ ਕਿ ਹਮਲੇ ਤੋਂ ਸਿਰਫ ਦੋ ਤਿੰਨ ਦਿਨ ਬਾਅਦ ਹੀ ਗੁਰੂ ਸਾਹਿਬ ਨੇ ਕਮਾਨ ਤੇ ਚਿੱਲਾ ਚੜਾਇਆ ਅਤੇ ਅਗਲੇ ਦਿਨ ਹੀ Jyoti Jot ਸਮਾ ਗਏ। ਪਰ ਪੁਰਾਣੇ ਇਤਿਹਾਸਕਾਰ ਕੁਝ ਹੋਰ ਲਿਖਦੇ ਹਨ। ਉਹਨਾਂ ਅਨੁਸਾਰ ਚੌਦਾਂ ਸਤੰਬਰ ਸਤਾਰਾਂ ਸੌ ਅੱਠ ਨੂੰ ਹਮਲਾ ਹੋਇਆ। ਅਗਲੇ ਦਿਨ ਡਾਕਟਰ ਨਿਕੋਲਾ ਮਨੂਚੀ ਆਇਆ ਅਤੇ ਇਲਾਜ ਸ਼ੁਰੂ ਕੀਤਾ। ਉਹ ਛੱਬੀ ਸਤੰਬਰ ਤੱਕ ਗੁਰੂ ਸਾਹਿਬ ਦੇ ਕੋਲ ਰਿਹਾ। ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਹਰ ਰੋਜ਼ ਉਸ ਨੂੰ ਇਲਾਜ ਲਈ ਦਸ ਸੋਨੇ ਦੀਆਂ ਮੋਹਰਾਂ ਦਿੰਦੇ ਸਨ। ਫਿਰ ਲਗਭਗ ਦਸ ਬਾਰਾਂ ਦਿਨ ਬਾਅਦ ਕਮਾਨ ਤੇ ਚਿੱਲਾ ਚੜਾਉਣ ਵਾਲੀ ਘਟਨਾ ਹੋਈ। ਉਸ ਵੇਲੇ ਜ਼ਖਮ ਦੁਬਾਰਾ ਖੁੱਲ੍ਹ ਗਿਆ ਅਤੇ ਉਸੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਸੌਂਪ ਕੇ ਆਪ Jyoti Jot ਸਮਾ ਗਏ। ਹੁਣ ਗੱਲ ਕਰੀਏ ਉਸ ਚਿੱਲਾ ਚੜਾਉਣ ਵਾਲੀ ਘਟਨਾ ਦੀ। ਕਹਿੰਦੇ ਹਨ ਕਿ ਉਸ ਦਿਨ ਦੀਵਾਲੀ ਦਾ ਸੀ। ਦੂਰ ਦੂਰ ਤੋਂ ਸੰਗਤ ਦਰਸ਼ਨ ਲਈ ਆਈ ਹੋਈ ਸੀ। ਗੁਰੂ ਸਾਹਿਬ ਨੂੰ ਸ਼ਸਤਰਾਂ ਨਾਲ ਬਹੁਤ ਪ੍ਰੇਮ ਸੀ। ਤੀਰ ਕਮਾਨ, ਨੇਜੇ, ਤੇਗਾਂ ਅਤੇ ਹੋਰ ਸ਼ਸਤਰ ਉੱਥੇ ਸਜੇ ਹੋਏ ਸਨ। ਉੱਥੇ ਕੁਝ ਸ਼ਾਹੀ ਲੋਕ ਵੀ ਮੌਜੂਦ ਸਨ। ਉਹਨਾਂ ਦੀ ਨਜ਼ਰ ਇੱਕ ਬਹੁਤ ਵੱਡੀ ਕਮਾਨ ਤੇ ਪਈ। ਉਹ ਆਪਸ ਵਿੱਚ ਗੱਲਾਂ ਕਰਨ ਲੱਗੇ, ਇੰਨੀ ਵੱਡੀ ਕਮਾਨ ਅੱਜਕੱਲ੍ਹ ਕੌਣ ਚਲਾ ਸਕਦਾ ਹੈ? ਸ਼ਾਇਦ ਇਹ ਸਿਰਫ ਦਿਖਾਉਣ ਲਈ ਹੀ ਰੱਖੀ ਹੋਵੇ। ਇਹ ਗੱਲ ਨੇੜੇ ਖੜੇ ਇੱਕ ਸਿੱਖ ਨੇ ਸੁਣ ਲਈ। ਉਸਨੇ ਕਿਹਾ, ਸਾਡੇ ਗੁਰੂ ਦੇ ਦਰ ਤੇ ਕੁਝ ਵੀ ਦਿਖਾਵੇ ਲਈ ਨਹੀਂ ਹੁੰਦਾ। ਇਹ ਕਮਾਨ ਸਾਡੇ ਗੁਰੂ ਸਾਹਿਬ ਆਪ ਚਲਾ ਸਕਦੇ ਹਨ। ਜਦੋਂ ਇਹ ਗੱਲ ਗੁਰੂ ਸਾਹਿਬ ਤੱਕ ਪਹੁੰਚੀ, ਉਹ ਪਹਿਲਾਂ ਨਾਲੋਂ ਕਾਫੀ ਠੀਕ ਸਨ, ਭਾਵੇਂ ਪੂਰੀ ਤਰ੍ਹਾਂ ਸਿਹਤਮੰਦ ਨਹੀਂ ਹੋਏ ਸਨ। ਗੁਰੂ ਸਾਹਿਬ ਨੇ ਕਿਹਾ ਕਿ ਗੱਲ ਹੁਣ ਸ਼ਸਤਰ ਦੀ ਇੱਜ਼ਤ ਦੀ ਆ ਗਈ ਹੈ, ਇਸ ਨੂੰ ਚਲਾ ਕੇ ਦਿਖਾਉਣਾ ਹੀ ਪਵੇਗਾ। ਸੰਗਤ ਨੇ ਬਹੁਤ ਮਿੰਨਤਾਂ ਕੀਤੀਆਂ, ਹੱਥ ਜੋੜ ਕੇ ਬੇਨਤੀ ਕੀਤੀ ਕਿ ਆਪ ਜੀ ਹਾਲੇ ਕਮਜ਼ੋਰ ਹੋ, ਪਰ ਗੁਰੂ ਸਾਹਿਬ ਸ਼ਸਤਰਾਂ ਦੇ ਮਹਾਨ ਯੋਧੇ ਸਨ। ਉਹ ਉੱਠੇ, ਵੱਡੀ ਕਮਾਨ ਹੱਥ ਵਿੱਚ ਫੜੀ ਅਤੇ ਚਿੱਲਾ ਚੜਾਇਆ। ਜਿਵੇਂ ਹੀ ਚਿੱਲਾ ਪੂਰਾ ਤਣਿਆ, ਜ਼ਖਮ ਅਚਾਨਕ ਖੁੱਲ੍ਹ ਗਿਆ। ਖੂਨ ਫਿਰ ਵਗਣ ਲੱਗ ਪਿਆ। ਧਰਤੀ ਲਾਲ ਹੋ ਗਈ। ਤੁਰੰਤ ਡਾਕਟਰ ਨੂੰ ਬੁਲਾਇਆ ਗਿਆ, ਪਰ ਇਸ ਵਾਰ ਗੁਰੂ ਸਾਹਿਬ ਨੇ ਇਲਾਜ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, ਹੁਣ ਇਹ ਜ਼ਖਮ ਨਹੀਂ ਸੀਤਾ ਜਾਵੇਗਾ, ਇਹ ਸਰੀਰ ਛੱਡਣ ਦਾ ਸਮਾਂ ਆ ਗਿਆ ਹੈ। ਸੰਗਤ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਗੁਰੂ ਸਾਹਿਬ ਨੇ ਕਿਸੇ ਨੂੰ ਵੀ ਜ਼ਖਮ ਨੂੰ ਹੱਥ ਨਹੀਂ ਲਾਉਣ ਦਿੱਤਾ। ਖੂਨ ਨਾਲ ਰੰਗੇ ਉਸ ਜ਼ਖਮ ਨਾਲ ਹੀ ਉਹ ਸ਼ਾਂਤ ਚਿੱਤ ਬੈਠੇ ਰਹੇ। ਉਹਨਾਂ ਨੇ ਆਪਣੇ ਹੱਥੀਂ ਕਮਰ ਕੱਸਾ ਬੰਨ੍ਹ ਲਿਆ। ਫਿਰ ਸੰਗਤ ਨੂੰ ਹੁਕਮ ਕੀਤਾ ਕਿ ਚੰਦਨ ਦੀਆਂ ਲੱਕੜਾਂ ਲਿਆਓ। ਜਦੋਂ ਸੰਗਤ ਨੂੰ ਪਤਾ ਲੱਗਿਆ ਕਿ ਸਰੀਰ ਛੱਡਣ ਦਾ ਵੇਲਾ ਨੇੜੇ ਆ ਗਿਆ ਤਾਂ ਸਿੱਖ ਰੋਣ ਲੱਗ ਪਏ। ਉਹ ਬੇਨਤੀ ਕਰਨ ਲੱਗੇ, ਸਾਨੂੰ ਕਿਸ ਦੇ ਹਵਾਲੇ ਕਰਕੇ ਜਾ ਰਹੇ ਹੋ? ਪਹਿਲਾਂ ਜਦੋਂ ਵੀ ਕਿਸੇ ਗੁਰੂ ਸਾਹਿਬ ਨੇ ਚੋਲਾ ਛੱਡਿਆ, ਅਗਲਾ ਗੁਰੂ ਥਾਪ ਕੇ ਗਏ, ਹੁਣ ਅਸੀਂ ਕਿਸ ਕੋਲ ਜਾਈਏ? ਗੁਰੂ ਸਾਹਿਬ ਨੇ ਦ੍ਰਿੜਤਾ ਨਾਲ ਕਿਹਾ, ਅਸੀਂ ਤੁਹਾਨੂੰ ਅਕਾਲ ਪੁਰਖ ਦੇ ਹਵਾਲੇ ਕਰਕੇ ਜਾ ਰਹੇ ਹਾਂ। ਜਿਸ ਦੇ ਸਪੁਰਦ ਕਰ ਰਹੇ ਹਾਂ ਉਹ ਜੁਗੋ ਯੁੱਗ ਅਟਲ ਰਹੇਗਾ। ਇਤਿਹਾਸ ਵਿੱਚ ਲਿਖਿਆ ਹੈ ਕਿ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ, ਪੰਜ ਪਿਆਰੇ ਸਜਾਏ ਗਏ। ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕੀਤੀਆਂ, ਆਪਣੇ ਹੱਥੀਂ ਚੌਰ ਸਾਹਿਬ ਕੀਤਾ। ਬਾਣੀ ਦਾ ਪਾਠ ਕਰਨ ਤੋਂ ਬਾਅਦ ਐਲਾਨ ਕੀਤਾ, ਗੁਰੂ ਨਾਨਕ ਸਾਹਿਬ ਦੀ ਗੁਰਤਾ ਗੱਦੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪ ਰਹੇ ਹਾਂ। ਅੱਜ ਤੋਂ ਸਿੱਖ ਕੌਮ ਦੇ ਗੁਰੂ ਗੁਰੂ ਗ੍ਰੰਥ ਸਾਹਿਬ ਹੋਣਗੇ। ਦਸਾਂ ਗੁਰੂਆਂ ਦੀ ਜੋਤ ਇਸ ਵਿੱਚ ਹਾਜ਼ਰ ਨਾਜ਼ਰ ਰਹੇਗੀ। ਜਿਨ੍ਹਾਂ ਨੇ ਸਾਡੇ ਦਰਸ਼ਨ ਕਰਨੇ ਹਨ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਵਿੱਚ ਦਰਸ਼ਨ ਕਰਨ। ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰ ਕੀ ਦੇਹ, ਜੋ ਸਿੱਖ ਮੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇਹ। ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਗੁਰੂ ਸਾਹਿਬ ਆਪਣੀ ਸੰਗਤ ਵਿੱਚ ਆ ਬੈਠੇ। ਗੁਰੂ ਗੋਬਿੰਦ ਸਿੰਘ ਜੀ ਚੌਂਕੜਾ ਮਾਰ ਕੇ ਬੈਠੇ ਸਨ। ਉਸ ਦਿਨ ਨੀਲਾ ਚੋਲਾ ਪਹਿਨਿਆ ਹੋਇਆ ਸੀ, ਪੀਲਾ ਕਮਰ ਕੱਸਾ ਬੰਨਿਆ ਸੀ, ਉੱਚੀ ਦਸਤਾਰ ਤੇ ਕਲਗੀ ਸਜੀ ਹੋਈ ਸੀ। ਚਿਹਰੇ ਤੇ ਅਦਭੁਤ ਸ਼ਾਂਤੀ ਸੀ। ਗੁਰੂ ਸਾਹਿਬ ਸੰਗਤ ਨੂੰ ਉਪਦੇਸ਼ ਦੇ ਰਹੇ ਸਨ, ਗੁਰਬਾਣੀ ਦੇ ਲੜ ਲੱਗੇ ਰਹੋ, ਸ਼ਸਤਰਾਂ ਦਾ ਅਭਿਆਸ ਕਰਦੇ ਰਹੋ, ਸਿੱਖ ਇਤਿਹਾਸ ਨੂੰ ਯਾਦ ਰੱਖੋ, ਪੰਜ ਪਿਆਰਿਆਂ ਦੇ ਹੁਕਮ ਨੂੰ ਹੀ ਸਾਡਾ ਹੁਕਮ ਜਾਣੋ। ਇੱਧਰ ਉਪਦੇਸ਼ ਚੱਲ ਰਿਹਾ ਸੀ, ਉੱਧਰ ਚੰਦਨ ਦੀ ਚਿਖਾ ਤਿਆਰ ਹੋ ਰਹੀ ਸੀ। ਉਪਦੇਸ਼ ਕਰਦੇ ਕਰਦੇ ਅੱਧੀ ਰਾਤ ਹੋ ਗਈ। ਫਿਰ ਗੁਰੂ ਸਾਹਿਬ ਉੱਠੇ, ਕਮਰ ਕੱਸੇ ਵਿੱਚ ਕਿਰਪਾਨ ਪਾਈ, ਮੋਢੇ ਤੇ ਕਮਾਨ ਟੰਗੀ, ਤੀਰਾਂ ਦਾ ਤਰਕਸ਼ ਸਜਾਇਆ, ਪੂਰੀ ਤਰ੍ਹਾਂ ਸ਼ਸਤਰਧਾਰੀ ਹੋ ਕੇ ਚਿਖਾ ਵੱਲ ਵਧੇ। ਗੁਰੂ ਸਾਹਿਬ ਨੇ ਆਪਣੀ ਸੰਗਤ ਨੂੰ ਆਖਰੀ ਫਤਿਹ ਬੁਲਾਈ। ਦਰਬਾਰੀ ਕਵੀ ਸੈਨਾਪਤ ਲਿਖਦਾ ਹੈ, ਟੇਰ ਕਰੀ ਤਾਹੇ ਸਮੇਂ ਜਾਗੇ ਸਿੰਘ ਅਪਾਰ, ਵਾਹਿਗੁਰੂ ਜੀ ਕੀ ਫਤਿਹ ਕਹੀ ਅੰਤ ਕੀ ਬਾਰ। ਸਾਰੀ ਦੁਨੀਆ ਤੋਂ ਨਿਰਾਲਾ ਪੰਥ ਸਜਾ ਕੇ ਗੁਰੂ ਸਾਹਿਬ ਅਕਾਲ ਪੁਰਖ ਦੀ ਗੋਦ ਵਿੱਚ ਜਾ ਬਿਰਾਜੇ। ਕਿਹਾ ਜਾਂਦਾ ਹੈ ਕਿ ਚੰਦਨ ਦੀ ਚਿਖਾ ਤਿਆਰ ਕਰਕੇ ਆਲੇ ਦੁਆਲੇ ਕਨਾਤਾਂ ਲਗਾ ਦਿੱਤੀਆਂ ਗਈਆਂ। ਗੁਰੂ ਸਾਹਿਬ ਨੇ ਹੁਕਮ ਦਿੱਤਾ ਕਿ ਸਾਡੀ ਚਿਖਾ ਨਾ ਫਰੋਲੀ ਜਾਵੇ ਅਤੇ ਇਸ ਥਾਂ ਤੇ ਕੋਈ ਮੜੀ ਵੀ ਨਾ ਬਣਾਈ ਜਾਵੇ, ਜਿਹੜਾ ਵੀ ਧਨ ਆਵੇ ਉਹ ਲੰਗਰ ਵਿੱਚ ਵਰਤਿਆ ਜਾਵੇ। ਪਰ ਬਾਅਦ ਵਿੱਚ ਕੁਝ ਸਿੱਖਾਂ ਨੇ ਚਿਖਾ ਫਰੋਲੀ ਤਾਂ ਉਹਨਾਂ ਨੂੰ ਇੱਕ ਛੋਟੀ ਕਿਰਪਾਨ ਮਿਲੀ, ਜੋ ਅੱਜ ਵੀ ਹਜੂਰ ਸਾਹਿਬ ਵਿਖੇ ਸੰਭਾਲੀ ਹੋਈ ਹੈ। ਸਾਰੀ ਮਨੁੱਖਤਾ ਦੇ ਗੁਰੂ ਸਾਹਿਬ-ਏ-ਕਮਾਲ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਨੂੰ ਸ਼ਬਦ ਗੁਰੂ ਦੇ ਲੜ ਲਾ ਕੇ ਇਕਤਾਲੀ ਸਾਲ ਸੱਤ ਮਹੀਨੇ ਅਤੇ ਪੰਦਰਾਂ ਦਿਨ ਦੀ ਉਮਰ ਪੂਰੀ ਕਰਕੇ ਅਕਾਲ ਪੁਰਖ ਦੀ ਗੋਦ ਵਿੱਚ ਜਾ ਬਿਰਾਜੇ। ਉਹਨਾਂ ਨੇ ਬੱਤੀ ਸਾਲ ਦਸ ਮਹੀਨੇ ਅਤੇ ਛੱਬੀ ਦਿਨ ਗੁਰਤਾ ਗੱਦੀ ਸੰਭਾਲੀ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੇ Jyoti Jot ਸਮਾਉਣ ਦਾ ਇਤਿਹਾਸ। ਜੇ ਕਿਸੇ ਤਰ੍ਹਾਂ ਦੀ ਵੀ ਭੁੱਲ ਹੋਈ ਹੋਵੇ ਤਾਂ ਸਾਹਿਬ-ਏ-ਕਮਾਲ ਸਾਨੂੰ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।